ਨਾ ਚਾਹੀਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਸਾਲ ਚਾਰ ਵਾਰ ਇਕੱਠੇ ਹੁੰਨੇ ਆ ਕਿੰਨੇ ਇਕੱਠੇ ਹੁੰਨੇ ਆ ਗਿਣਤੀ ਦੇ ਸਿਰ ਪਰ ਲੜਨ ਵਾਲੇ ਗਿਣਤੀ ਦੇ ਸੇਰੀ ਹੁੰਦੇ ਆ ਲਾਂਤੀ ਦਾ ਇੱਥੇ ਲੱਖ ਡੇਢ ਲੱਖ ਬੈਠਾ ਹੋਣਾ ਚੰਡੀਗੜ੍ਹ ਦੇ ਪੰਜਾਬੀ ਲੱਖ ਦੀ ਲਾਂ ਤਾਂ ਮੈਂ ਕਿਹਾ ਉਹਨਾਂ ਪੰਜਾਬੀਆਂ ਨੂੰ ਚੰਡੀਗੜ੍ਹ ਜਿਹੜੇ ਬੈਠ ਕੇ ਵੀ ਅੱਜ ਚੰਡੀਗੜ੍ਹ ਦੇ ਵਿੱਚ ਛੋਡੀ ਬੋਲੀ ਖਤਮ ਛੋੜਾ ਦਾਵਾ ਖਤਮ ਅੱਜ 1 ਨਵੰਬਰ ਆ ਪੰਜਾਬ ਦਿਵਸ ਆ ਅੱਜ ਪੰਜਾਬ ਦਾ ਦਿਹਾੜਾ ਆ ਅੱਜ ਨਮਾ ਸੋਡੇ ਨਮਾ ਤੋਹਫਾ ਦਿੱਤਾ ਸਾਨੂੰ ਸੈਂਟਰ ਸਰਕਾਰ ਨੇ ਕੇਂਦਰ ਦੀ ਸਰਕਾਰ ਨੇ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦਾ ਜਿਹੜਾ ਪੁਰਾਣਾ ਸੈਨੀਟ ਸਿਸਟਮ ਸੀਗਾ ਉਹ ਭੰਗ ਕਰਕੇ ਸੈਂਟਰ ਨੇ ਆਪਣੇ ਕੋਲੇ ਕਰ ਲਈ ਹੈ ਆ ਹੁਣੀ ਖਬਰ ਮੈਂ ਪੜ ਰਿਹਾ ਸੀ ਯਾਨੀ ਕੁਛ ਨਹੀਂ ਰਹਿਣਾ ਇੱਥੇ ਹੁਣ ਇਕੱਲਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਨਾਂ ਹੀ ਪੰਜਾਬ ਯੂਨੀਵਰਸਿਟੀ ਰਹਿ ਗਿਆ ਬਾਕੀ ਉੱਥੇ ਪੰਜਾਬ ਦਾ ਪੰਜਾਬੀ ਦਾ ਪੰਜਾਬੀਅਤ ਦਾ ਕੁਛ ਨਹੀਂ ਰਿਹਾ ਭਰਾਵੋ ਤੇ ਰਹਿਣਾ ਚੰਡੀਗੜ੍ਹ ਜੀ ਵੀ ਕੀ ਰਹਿ ਗਿਆ ਆਪਣੀ ਗਿਣਤੀ ਕਿੰਨੀ ਕਰੈਗੀ ਇਹ ਦੇਖ ਲੋ ਇੱਥੋਂ ਆਪਾਂ ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬੀ ਘੱਟ ਗਿਣਤੀ ਜੋ ਹੋਗੇ ਤੇ ਪੰਜਾਬ ਦੇ ਵਿੱਚੋਂ ਆਉਣ ਵਾਲੇ ਪੰਜਾਂ ਦਹਾਕਿਆਂ ਦੇ ਵਿੱਚ ਤੁਸੀਂ ਘੱਟ ਗਿਣਤੀ ਚ ਹੋ ਜਾਣਾ ਹੈ ਜ਼ਿੰਮੇਵਾਰ ਕੌਣ ਹੈ ਜੋਸ਼ਣ ਕਿਹਾਦਾ ਹੈ ਹਮਲਾ ਨਾ ਕਰੇ ਉਹਦਾ ਕਰੂਗਾ ਜ਼ਿੰਮੇਵਾਰ ਸਾਡੇ ਲੋਕ ਹੈ ਨਿਖਿੱਧ ਹੋ ਗਏ ਨਕਮੇ ਹੋ ਗਏ ਵੇਸਲੇ ਹੋ ਗਏ ਸੌਂ ਗਏ ਕੋਈ ਕਾਰ ਲੈ ਕੇ ਆਏ ਨੂੰ ਟੱਪ ਜਾਂਦਾ ਆਵਾ ਦੇਖਿਆ ਆ ਪੱਗਾ ਵਾਲੇ ਬਥੇਰੇ ਮਿਲੇ ਆ ਰਾਹ ਸੱਜਣਾ ਕਈ ਕਾਰਾਂ 'ਚ ਤੁਰੇ ਫਿਰਦੇ ਆ ਕੋਈ ਗੱਡੀ ਮੋਟਰਸਾਈਕਲ 'ਚ ਤੁਰੇ ਫਿਰਦਾ ਉਹਨਾਂ ਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਵੀ ਆਜਾ ਇਹ ਕਾਫਲਾ ਜਾ ਰਿਹਾ ਲੋਕ ਜਾ ਰਹੇ ਆ ਬੀਬੀਆਂ ਜਾ ਰਹੀਆਂ ਨੇ ਨੌਜਵਾਨ ਬਜ਼ੁਰਗ ਜਾ ਰਹੇ ਆ ਇਹ ਕੌਣ ਆ ਭਾਈ ਕਲਰ ਵਾਲਾ ਪਾ ਰਹੇ ਆ ਇਹ ਉਹ ਸਾਡੇ ਨਾਲ ਹਜ਼ਾਰਾਂ ਨਹੀਂ ਲੱਖਾਂ ਗੁਣਾ ਦੇਖੋ ਉਹ ਸਟਾਰਨ ਦਾ ਬਿਆਨ ਪੜੋ ਪਿਛਲੇ 10 ਦਿਨ ਪਹਿਲਾਂ ਦਾ ਜੋ ਤਾਮਿਲ ਦਾ ਮੁੱਖ ਮੰਤਰੀ ਹੈ ਤਾਮਿਲ ਲਾੜੂ ਦਾ ਉਹ ਕਹਿੰਦਾ ਦੋ ਦੋ ਬੋਲੀਆਂ ਹੋਣਗੀਆਂ ਤਾਮਿਲ ਲਾਡੂ ਚ ਅੰਗਰੇਜ਼ੀ ਤੇ ਤਾਮਿਲ ਹਿੰਦੀ ਦਾ ਕਹਿੰਦਾ ਮੈਂ ਪੂਰਨ ਤੌਰ ਤੇ ਬਾਈਕਾਡ ਕਰਦਾ ਨੇ ਕੈਬਨਟ ਦੇ ਵਿੱਚ ਮੈਂ ਪਾਸ ਕਰੂੰਗਾ ਤੇ ਤੁਸੀਂ ਚੰਡੀਗੜ੍ਹ ਛੱਡੋ ਪੰਜਾਬ ਦੇਖੋ ਮੜਾ ਜਾ ਬੋਰਡ ਦੇਖੋ ਪੰਜਾਬ ਜ ਹਿੰਦੀ ਚ ਲੱਗਣਾ ਸ਼ੁਰੂ ਹੋ ਗਏ ਭਾਰਤ ਨਗਰ ਚੌਕ ਲੁਧਿਆਣੇ ਵਾਲਾ ਉਹਦਾ ਹਾਲ ਜਾ ਕੇ ਦੇਖੋ ਕੱਲਾ ਲੱਲਾ ਲਿਖਦਾ ਪੰਜਾਬੀ ਚ ਬਾਕੀ ਸਾਰਾ ਹਿੰਦੀ ਤੇ ਅੰਗਰੇਜ਼ੀ ਗਈ ਹੈ ਕਿੰਨੇ ਕੁ ਲੋਕ ਉੱਠ ਖੜੇ ਬਈ ਲੁਧਿਆਣੇ ਦੇ ਉਹ ਗਿਣਤੀ ਮੁਠੀ ਭਰ ਲੋਕ ਉੱਥੇ ਉੱਠੇ ਆਪਣੇ ਮੰਗੂ ਮੁਜਾਰਾ ਕਰ ਰਹੇ ਆ ਬਾਕੀ ਸੁੱਤੇ ਪਿਆ ਲੋਕ ਸੋ ਜਿਵੇਂ ਭਾਈ ਅਮਤੋਜ ਨੇ ਕਿਹਾ ਵੀ ਜਿਹੜੀ ਕਾਮ ਨੂੰ ਖਤਮ ਕਰਨਾ ਹੋਵੇ ਉਹ ਕਾਮ ਦੀ ਸਭ ਤੋਂ ਪਹਿਲਾਂ ਬੋਲੀ ਮਾਰੀ ਜਾਂਦੀ ਹੈ ਹੁਣ ਇਹ ਦੇਸ਼ ਦਾ ਇੱਕੋ ਹੀ ਇਹਨਾਂ ਨੇ ਬਣਾ ਲਿਆ ਸਿਸਟਮ ਇੱਕ ਦੇਸ਼ ਇੱਕ ਬੋਲੀ ਇੱਕ ਰੰਗ ਇੱਕ ਧਰਮ ਦੀ ਗੱਲ ਹੋ ਰਹੀ ਆ ਤੇ ਬੋਲੀ ਨੂੰ ਜੋੜਿਆ ਕਿੱਥੇ ਜਾ ਰਿਹਾ ਵੀ ਬੋਲੀ ਕਲੀ ਸਿੱਖਾਂ ਦੀ ਆ ਬੋਲੀ ਪੰਜਾਬੀ ਕੌਮ ਦੀ ਆ ਪੰਜਾਬੀ ਕੌਮ ਚ ਕੌਣ ਆ ਗਿਆ ਸਿੱਖ ਆ ਗਿਆ ਪੰਜਾਬੀ ਹਿੰਦੂ ਪੰਜਾਬੀ ਆ ਗਿਆ ਪੰਜਾਬੀ ਮੁਸਲਮਾਨ ਆ ਗਿਆ ਪਰ ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਅੱਜ ਮੈਂ ਬਠਿੰਡਾ ਜ਼ਿਲ੍ਹਾ ਮੇਰਾ ਰਾਮਪੁਰਾ ਸ਼ਹਿਰ ਆ ਮੇਰੇ ਕੋਲ ਛੋਟਾ ਜਿਹਾ ਸ਼ਹਿਰ ਮੈਂ ਉੱਥੇ ਨਾ ਕਾਰਡ ਦੇਖਦਾ ਕਈ ਵਾਰੀ ਕਾਰਡ ਵਿਆਹਾਂ ਦੇ ਭੋਗਾਂ ਦੇ ਜਗਰਾਤੇ ਦੇ ਸਾਰੇ ਹਿੰਦੀ ਵਿੱਚ ਆਪਣੇ ਸ਼ੁਰੂ ਹੋ ਗਏ ਕਉਸ਼ਾਲਾ ਦੇ ਅੱਗੇ ਹਿੰਦੀ ਚ ਲਿਖਣਾ ਮੰਦਰਾਂ ਦੇ ਅੱਗੇ ਹਿੰਦੀ ਚ ਲਿਖਣਾ ਸ਼ੁਰੂ ਹੋ ਗਿਆ ਹੋਰ ਥਾਂ ਥਾਂ ਮਾ ਜਿੱਥੇ ਮੈਂ ਦੇਖਦਾ ਦੁਕਾਨਾਂ ਦੇ ਅੱਗੇ ਹਿੰਦੀ ਜੀ ਲਿਖਣਾ ਸ਼ੁਰੂ ਹੋ ਗਿਆ ਮੈਂ ਕੱਲ ਕੋੜਖਪੂਰੇ ਬੈਠਾ ਸੀ ਕਿਸੇ ਦੁਕਾਨ ਤੇ ਦੋ ਪੰਜਾਬੀ ਨੌਜਵਾਨ ਹਿੰਦੂ ਭਰਾ ਆਪਸ ਵਿੱਚ ਹਿੰਦੀ ਜੀ ਗੱਲ ਕਰ ਰਹੇ ਐ ਮੈਂ ਟੋਕਿਆ ਮੈਂ ਹਰੇ ਕਿਉਂ ਕਹਿੰਦੇ ਭਾਈ ਸਾਡੇ ਘਰਾਂ 'ਚ ਮਾਹੌਲ ਹੀ ਹਿੰਦੀ ਵਾਲਾ ਬਣ ਗਿਆ ਯਾਨੀ ਇਹ ਜਿਵੇਂ ਅੰਗਰੇਜ਼ ਨੇ ਕੀਤਾ ਸੀ ਵੀ ਉਰਦੂ ਮੁਸਲਮਾਨਾਂ ਦੀ ਹਿੰਦੀ ਹਿੰਦੂਆਂ ਦੀ ਤੇ ਪੰਜਾਬੀ ਸਿੱਖਾਂ ਦੀ ਉਹੀ ਹੁਣ ਕੁਝ ਹੋ ਰਿਹਾ ਸੋ ਮੈਂ ਅੱਜ ਬੇਨਤੀ ਕਰਦਾ ਵੈਸੇ ਦੀਪਕ ਚਨਾਰਥਾਲ ਜੀ ਖੜੇ ਆ ਇੱਥੇ ਆਪਣੇ ਦੇਵੀ ਲਾਲ ਜੀ ਦੇਵੀदयाल ਜੀ ਖੜੇ ਆ ਦੇਵੀदयाल ਬਹੁਤ ਦੇਵਦਾ ਸ਼ਰਮਾ ਜੀ ਖੜੇ ਆ ਮਿੱਤਰ ਸਿੰਘ ਮੀਤ ਲੁਧਿਆਣੇ ਵਾਲੇ ਨੇ ਜਾਂ ਬਹੁਤ ਸੱਜਣ ਜਿਨ੍ਹਾਂ ਦੇ ਮੈਂ ਨਾਂ ਇੱਥੇ ਨਹੀਂ ਜਾਣਦਾ ਖੜੇ ਆ ਸਾਡੇ ਹਿੰਦੀ ਭਾਈ ਹਿੰਦੂ ਭਾਈਚਾਰੇ ਦੇ ਵਿੱਚੋਂ ਜਿਨ੍ਹਾਂ ਦੇ ਅੰਦਰ ਦਰਦ ਆ ਆਪਣੀ ਮਾਂ ਬੋਲੀ ਨੂੰ ਲੈ ਕੇ ਸੋ ਸਾਨੂੰ ਅੱਜ ਇੱਥੋਂ ਇਸ ਮੰਚ ਤੋਂ ਅਪੀਲ ਕਰਨੀ ਚਾਹੀਦੀ ਆ ਵੀ ਸਾਡਾ ਪੰਜਾਬ ਦਾ ਹਿੰਦੂ ਭਰਾ ਵੀ ਮਾਣ ਮਹਿਸੂਸ ਕਰੇ ਵੀ ਮੇਰੀ ਮਾਂ ਬੋਲੀ ਵੀ ਪੰਜਾਬੀ ਹੈ ਉਹਨਾਂ ਦੇ ਪੁਰਖੇ ਦਾਦੇ ਪੁਰਦਾਦਿਆਂ ਤੋਂ ਲੈ ਕੇ ਵੀ ਪੰਜਾਬੀ ਬੋਲਦੇ ਰਹੇ ਆ ਪਰਵਾਹ ਜਿਹੜੇ ਫਿਰਕਾ ਪ੍ਰਸਤੀ ਫੁਲਾ ਰਹੇ ਨੇ ਨਫਰਤ ਫੁਲਾ ਰਹੇ ਨੇ ਜੋ ਜ਼ਹਿਰ ਪੈਦਾ ਕਰ ਰਹੇ ਨੇ ਸਮਾਜ ਦੇ ਵਿੱਚ ਉਹਨਾਂ ਮਗਰ ਲਾ ਕੇ ਉਹ ਵੀ ਹਿੰਦੀ ਮਗਰ ਹੋ ਤੁਰੇ ਆ ਉਹਨਾਂ ਨੂੰ ਵੀ ਸਨੇਹਾ ਦੇਣ ਦੀ ਲੋੜ ਆ ਵੀ ਨਹੀਂ ਯਾਰ ਸਾਨੂੰ ਸਾਡੀ ਮਾਂ ਬੋਲੀ ਵਾਲ ਮੁਰਨਾ ਚਾਹੀਦਾ ਇੱਕ ਵਾਰੀ ਪਹਿਲਾਂ ਵੀ ਇਹ ਗਲਤੀ ਕਰ ਗਏ ਸੀਗੇ ਮਰਦਮ ਸ਼ਮਾਰੀ ਦੇ ਵਿੱਚ ਮਾਂ ਬੋਲੀ ਹਿੰਦੀ ਲਿਖਾ ਲਈ ਸੀ ਬਲੋ ਗਲਤੀਆਂ ਹੌਲੀ ਹੌਲੀ ਸੁਧਾਰ ਹੋਈਆਂ ਸੋ ਅੱਜ ਸਾਨੂੰ ਫੇਰ ਪਾੜਿਆ ਤੇ ਵੰਡਿਆ ਜਾ ਰਿਹਾ ਬਾਈ ਲੜਾਈ ਐਨ ਹੀ ਲੜੀ ਜਾਣੀ ਮੈਂ ਪਹਿਲਾਂ ਵੀ ਅਪੀਲ ਕਰਦਾ ਸੀਗਾ ਜਿੰਨੇ ਆਪਣੇ ਪ੍ਰਬੰਧਕ ਆ ਤੁਸੀਂ ਕਿ ਭਾਈ ਪਹਿਲਾਂ ਦੀ ਲਾਮਬੰਦੀ ਦੀ ਤਿਆਰੀ ਪਿੰਡਾਂ ਚੋਂ ਵੀ ਕਰਕੇ ਆਈਏ ਜਦੋਂ ਗਾਹਾਂ ਨੂੰ ਰੱਖੋਗੇ ਤੇ ਇਹਦੇ ਇਕੱਠ ਹਜ਼ਾਰਾਂ ਦਾ ਹੋਣਾ ਚਾਹੀਦਾ ਤਾਂ ਮਾਰੀ ਮੋਢੀ ਕੰਨ ਦੇ ਜੂੰ ਸਰਕੂ ਨੇ ਨੂੰ ਲੱਗਦਾ ਵੀ ਇਹ ਤਾਂ ਕਿੰਨਾ ਕਿ 100 200 ਬੰਦਾ ਇਕੱਠਾ ਹੋਇਆ ਕੋਈ ਫਰਕ ਨਹੀਂ ਪੈਂਦਾ ਸੋ ਇਨੀਆਂ ਕ ਬੇਨਤੀਆਂ ਮੇਰੀਆਂ ਆਪਾਂ ਗੌਰ ਕਰਕੇ ਜਵਾਕਾਂ ਨੂੰ ਵੀ ਜੋੜਗੇ ਦੁਖਾਂਤ ਇਸ ਗੱਲ ਦਾ ਚੰਡੀਗੜ੍ਹ ਛੱਡੋ ਮਹਾਲੀ ਛੱਡੋ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਮਾਹੌਲ ਹਿੰਦੀ ਵਾਲਾ ਹੀ ਬਣਾਤਾ ਕੋਈ ਮਾਪਾ ਕੋਈ ਮਾਂ ਕੋਈ ਪਿਓ ਜਾਂਦੇ ਆ ਕਦੇ ਸਕੂਲ ਦੇ ਟੀਚਰਾਂ ਨੂੰ ਪ੍ਰਬੰਧਕਾਂ ਨੂੰ ਕਦੇ ਨਹੀਂ ਪਹੁੰਚਦੇ ਵੀਰ ਸਾਡੇ ਜਵਾਨਾਂ ਨੂੰ ਹਿੰਦੀ ਸੋਡੀਆਂ ਮੈਡਮਾਂ ਕਿਉਂ ਬੋਲ ਰਹੀਆਂ ਆਪਾਂ ਨਹੀਂ ਕਹਿੰਦੇ ਹਿੰਦੀ ਮਾੜੀ ਆ ਜਾਂ ਅੰਗਰੇਜ਼ੀ ਮਾੜੀ ਆ ਜਾਂ ਉਰਦੂ ਜਾਂ ਕੋਈ ਵੀ ਜ਼ਬਾਨ ਮਾੜੀ ਆ ਜਵਾਨਾਂ ਸਾਰੀਆਂ ਸਤਿਕਾਰਯੋਗ ਆ ਪਰ ਸਕੂਲਾਂ ਦੇ ਵਿੱਚ ਮਾਹੌਲ ਵੀ ਉਹੋ ਜਿਹਾ ਪੇਸ਼ ਕੀਤਾ ਜਾਂਦਾ ਹੁਣ ਦੀਵਾਲੀ ਨੰਘ ਕੇ ਗਈ ਆ ਮੈਂ ਖਾਸ ਤੌਰ ਤੇ 2-3 ਸਕੂਲਾਂ 'ਚ ਗਿਆ ਉਹ ਸ਼ੋਧਦੀਪਾ ਬੜੀ ਹਿੰਦੀ 'ਚ ਲਿਖਿਆ ਹੋਇਆ ਮੈਂ ਕਿਹਾ ਵੀ ਪ੍ਰਬੰਧਕਾਂ ਨੂੰ ਪ੍ਰਿੰਸੀਪਲ ਨੂੰ ਵੀ ਕਿਹਾ ਕਿ ਮਾਲਕ ਸਕੂਲ ਦਾ ਮਾਤਾ ਪੰਜਾਬੀ ਚ ਲਿਖ ਲੋ ਯਾਰ ਉਹ ਜੀ ਗੌਰ ਨਹੀਂ ਕੀਤੀ ਕੋਈ ਗੱਲ ਨਹੀਂ ਕਰ ਲਾਂਗੇ ਅਸਲ ਇਹ ਗੌਰ ਗੂਰ ਵਾਲੀ ਗੱਲ ਨਹੀਂ ਇਹ ਬਹੁਤ ਗਹਿਰੀ ਤੇ ਡੂੰਗੀ ਸਾਜ਼ਿਸ਼ ਆ ਬਹੁਤ ਪ੍ਰੀਪਲਾਨ ਅਜੰਡਾ ਹੈ ਅਜੰਡੇ ਦੇ ਤਹਿਤ ਇਹ ਬੋਲੀ ਨੂੰ ਮਾਰਿਆ ਜਾ ਰਿਹਾ ਆਮ ਗੱਲ ਨਹੀਂ ਹੈ ਕਿ ਕੁਝ ਲੋਕਾਂ ਨੂੰ ਗਮਰਾਹ ਕਰਕੇ ਭਰਮਾ ਕੇ ਉਹ ਸਾਰਾ ਅਜੰਡੇ ਚ ਆਪਣੇ ਕਾਮਯਾਬ ਹੋ ਰਿਹਾ ਕਿ ਆਪਣੇ ਲੋਕ ਕੱਲੇ ਸੁੱਤੇ ਪਿਆ ਕੱਲਾ ਪੈਸਾ ਖਮਾਲ ਗਏ ਇੱਧਰ ਹੋ ਜਗੇ ਉੱਧਰ ਹੋ ਜਗੇ ਆ ਕੋਈ ਵਿਆਜ ਭੱਜ ਗਿਆ ਕੋਈ ਭੋਗ ਤੇ ਭੱਜ ਗਿਆ ਐਨਾ ਅੱਜ ਬਹਾਰਾ ਨੂੰ ਤਾਂ ਪਤਾ ਹੀ ਨਹੀਂ ਯਾਰ ਅੱਜ ਅੱਜ ਜਾਣ ਕੀ ਐ ਅੱਜ 1 ਨਵੰਬਰ ਨੂੰ ਆਪਾਂ ਕਹਿੰਦੇ ਆ ਪੰਜਾਬ ਦਿਹਾੜਾ ਪੰਜਾਬ ਦਾ ਵੱਡ ਟੁਕਤਾ ਸੀ 1 ਨਵੰਬਰ ਨੂੰ ਕਿੰਨੇ ਟੋਟੇ ਕੀਤੇ ਪੰਜਾਬ ਦੇ ਆ ਚੰਡੀਗੜ ਬਿਲਕਦੇ ਫਿਰਦੇ ਆ ਜਿਹੜਾ ਚੰਡੀਗੜ ਕਹਿੰਦੇ ਆ ਪੰਜਾਬ ਨੂੰ ਮਿਲਣਾ ਚਾਹੀਦਾ ਉਹਦਾ ਬੋਲੀ ਵੀ ਉਥੋਂ ਖਤਮ ਕਰਦੀ ਚੰਡੀਗੜ ਰੱਖਦਾ ਛੱਡ ਦਿਓ ਤੁਸੀਂ ਭੁੱਲ ਜਾਓ ਚੰਡੀਗੜ ਏ ਪੰਜਾਬ ਦਾ ਮੁੱਖ ਮੰਤਰੀ ਕਹੀ ਜਾਂਦਾ ਵੀ ਸਾਨੂੰ ਚੰਡੀਗੜ੍ਹ ਦੇ ਵਿੱਚ ਵੱਖਰੀ ਵਿਧਾਨ ਸਭਾ ਬਣਾਉਣ ਲਈ ਥਾਂ ਦੇ ਦਿਓ ਹਾਲਾਤ ਹੁਣ ਕਿਧਰ ਨੂੰ ਹੋਈ ਜਾਂਦੇ ਆ ਥੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੇ ਜਵਾਕਾਂ ਨੂੰ ਵੀ ਇਹ ਗੱਲ ਦੱਸਣੀ ਚਾਹੀਦੀ ਵੀ ਸਾਡੀ ਬੋਲੀ ਤੇ ਬਹੁਤ ਵੱਡਾ ਖਤਰਾ 2016 ਦੇ ਵਿੱਚ ਹੀ ਰੰਗ ਮਾਰਤੇ ਸੀਗੇ ਬੋਰਡਾਂ ਤੇ ਹਾਲੇ ਵੀ ਪਰਚੇ ਚੱਲੀ ਜਾਂਦੇ ਆ ਆ ਬਾਈ ਖੜਾ ਇੱਥੇ ਬਲਜੀਤ ਸਿੰਘ ਆ ਖੜਾ ਇਹਦੇ ਵੀ ਬਹੁਤ ਪੁਰਾਣੇ ਪਰਚੇ ਚੰਡੀਗੜ੍ਹ ਤੇ ਰੰਗ ਮਾਰਦਾ ਰਿਹਾ ਸੋ ਸਾਨੂੰ ਹੁਣ ਇਹ ਜੇ ਐਕਸ਼ਨ ਵੀ ਕਰਨੇ ਪੈਣੇ ਆ ਜਿੱਥੇ ਅਸੀਂ ਕੋਈ ਸ਼ਾਂਤਮਈ ਰੋਸ ਕਰਦੇ ਆਂ ਵਿਚਾਰਾ ਕਰਦੇ ਆਂ ਉਹਨਾਂ ਚ ਰ ਇਹਨਾਂ ਦੇ ਕੰਨ ਤੇ ਜੂ ਨਹੀਂ ਸਰਕਣੀ ਸੋ ਬਹੁਤ ਧੰਨਵਾਦ ਆ ਤੁਸੀਂ ਪਰ ਇੱਕਦੋਖ ਉਹੀ ਗੱਲ ਉਹੀ ਗੱਲ ਕਰਦੇ ਆ ਰਹੇ ਸੀਗੇ ਵੀ ਜਿਆਦਾ ਬਜ਼ੁਰਗ ਹੀ ਆ 60 ਸਾਲ ਤੋਂ ਉੱਤੇ ਉਮਰ ਵਾਲੇ ਜਿਆਦੇ ਆ ਨੌਜਵਾਨ ਤਾਂ ਥੋੜੀ ਹੀ ਆ ਹੈ ਹਾਂ ਸੋ ਜਿਹੜੇ 21 ਸਾਲਾਂ ਵਾਲੇ ਆ ਜਾਂ 22 ਵਾਲੇ ਆ 25 28 30 ਵਾਲੇ ਆ ਜਾਂ ਭਾਈ ਉਹਨਾਂ ਦਾ ਧੰਨਵਾਦ ਆ ਪਰ ਉਹ ਥੋੜੇ ਰਹਿ ਗਏ ਯਾਰ ਇੱਥੇ 3 ਵੀ 2 ਜਾਣਾ ਹੋਵੇ ਆ ਗੇੜੇ ਮਾਰਨੇ ਹੋਣ ਇੱਧਰ ਘੁੰਮਣਾ ਪਰਨਾ ਕੁੜੀਆਂ ਮਗਰ ਜਾਣਾ ਹੋਵੇ ਨੌਜਵਾਨ ਬਾਧੂ ਆ ਜਾਂਦੇ ਆ ਪਰ ਯਾਰ ਜਦੋਂ ਗੱਲ ਬੋਲੀ ਦੀ ਹੋਵੇ ਛੋਡੀ ਹੋਣ ਦੀ ਗੱਲ ਹੋਵੇ ਉਦੋਂ ਵੀ ਨਿਕਲਿਆ ਕਰੋ ਯਾਰ ਤੇ ਨਹੀਂ ਭਰੇ ਖਾਤਮਾ ਸ਼ੁਰੂਆਤ ਆ ਜਿਵੇਂ ਗੱਲ ਕੀਤੀ ਬਾਈ ਨੇ ਮੈਂ ਤੋਂ ਇਹਨੇ ਵੀ ਗੁਰਦੁਆਰੇ ਉੱਤੇ ਵੀ ਹਿੰਦੀ ਲਿਖਣਗੇ ਲਿਖਣਗੇ ਬਾਈ ਤੁਸੀਂ ਦੇਖ ਲਿਓ ਚੰਡੀਗੜ੍ਹ ਗੁਰਦੁਆਰਾ ਸਥਾਪਨ ਕਮੇਟੀ ਇਹ ਸਥਾਪਨ ਵੀ ਹਿੰਦੀ ਦਾ ਹੈ ਹਾਂ ਸਾਡੇ ਦਾ ਆਹੀ ਆ ਦੇਖ ਲਓ ਏ ਇਹ ਦਾ ਪੰਜਾਬ ਹੈ ਕੱਲੀ ਜਿਹੜੀ ਲਿਪੀ ਹੈ ਉਹ ਕੱਲੀ ਪੰਜਾਬੀ ਲਿਖੀ ਹੈ ਬਾਕੀ ਉਹ ਜਿਹੜਾ ਹੈਗਾ ਹਿੰਦੀ ਦਾ ਹੁਣ ਅਸੀਂ ਵੀ ਕਰਾਂ ਚਹੀਹੀ ਉੱਤੇ ਥੱਲੇ ਨੂੰ ਉੱਪਰ ਨੀਚੇ ਕਹਿਣ ਲੱਗ ਗਏ ਆਮ ਹੀ ਮਾਹੌਲ ਬਣਾ ਲਿਆ ਕਿਉਂ ਉਹਦਾ ਅਸਰ ਕੀ ਹੈ ਸਾਡੇ ਜਵਾਨ ਕਾਰਟੂਨ ਦੇਖਦੇ ਆ ਉਹ ਸਾਰੇ ਹਿੰਦੀ ਚ ਛੋਟੇ ਛੋਟੇ ਜਵਾਨ ਸਾਡੇ ਹਿੰਦੀ ਬੋਲਣ ਲੱਗੇ ਕਾਰਟੂਨ ਦੇਖ ਕੇ ਸਾਡੇ ਕੋਲ ਤਾਂ ਪੰਜਾਬੀ ਚ ਕਾਰਟੂਨ ਵਾਲਾ ਵੀ ਮਾਹੌਲ ਬਣਿਆ ਅਈ ਕਿੱਥੋਂ ਜੋੜ ਲਾਂਗੇ ਕਿਤਾਬਾਂ ਨੂੰ ਸਾਡਾ ਰਸਤਾ ਟੁੱਟ ਹੀ ਚੁੱਕਿਆ ਹੈ ਵੀ ਸਹਾਈਤ ਕੋਈ ਇਤਿਹਾਸ ਕਿਤਾਬਾਂ ਜੋ ਪੜ ਕੇ ਜਵਾਕਾਂ ਨੂੰ ਜੋੜ ਲਾਂਗੇ ਜਿਹੜੇ ਕਾਰਟੂਨ ਹੋਏ ਜਵਾਕ ਹੋਈ ਜਾਂਦੇ ਆ ਸੋ ਬਹੁਤ ਗੌਰ ਕਰਨ ਦੀ ਲੋੜ ਆ ਪੈਸਾ ਪੂਸਾ ਕਮਾਜੋ ਜ਼ਿੰਦਗੀ ਨਾਲ ਚੱਲਦੇ ਰਹਿਣਾ ਪਰ ਜੇ ਇੱਕ ਵਾਰੀ ਮੈਂ ਕਹਿੰਦਾ ਹੁਣ ਦੁਨੀਆ ਦੀ ਹਰ ਸ਼ੈ ਪ੍ਰਾਪਤ ਕਰ ਲਵਾਂਗੇ ਦੌਲਤਾਂ ਸ਼ੌਂਤਾਂ ਮਹਿਲ ਮਾੜੀਆਂ ਖੜੀਆਂ ਕਰ ਲਵਾਂਗੇ ਜੇ ਇੱਕ ਵਾਰੀ ਸ਼ੋਡੀ ਬੋਲੀ ਸ਼ੋਡੀ ਜ਼ਬਾਨ ਮਰ ਗਈ ਬੋਦ ਜੋ ਮੁੜ ਕੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਕਿਹੇ ਲਿਆ ਕੇ ਕਦਮਾਂ ਜੜ ਰਖ ਦਿਓ ਵੀ ਸਾਡੀ ਬੋਲੀ ਸਾਨੂੰ ਵਾਪਸ ਕਰ ਦੇ ਜਾਂਦੀ ਕਰ ਦੇ ਇਹ ਹੋਣੀ ਨਹੀਂ ਬਾਈ ਤੇ ਬਹੁਤ ਗਹਿਰੀਆਂ ਸ਼ਾਸਨਾਂ ਵਾਲਾ ਤੁਹਾਡੀ ਜੀਵਾਂ ਤੁਹਾਡੀ ਬੋਲੀ ਸਕੂਲਾਂ ਚੋਂ ਦਫ਼ਤਰਾਂ ਚੋਂ ਬੋਰਡਾਂ ਤੋਂ ਚਾਰ ਸფერੋਂ ਬੋਲੀ ਤੁਹਾਡੀ ਖਤਮ ਕੀਤੀ ਜਾ ਰਹੀ ਹੈ ਪੰਜਾਬੀ ਮਾਂ ਬੋਲੀ ਜਿੰਦਾਬਾਦ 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 ਪੰਜਾਬੀ ਮਾਂ ਬੋਲੀ ਜਿੰਦਾਬਾਦ ਜਿੰਦਾਬਾਦ पंजाबी मा बोली चंडीगढ़ प्रशासन मरदा आवाज़ पंजाबी मा बोली चंडीगढ़ प्रशासन मरदा आवाज़